ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਸਿਆਲਾਂ ਦੇ ਦਿਨ ਹੈ ਜੀ, ਧੁੰਦ ਤੋਂ ਬਾਅਦ ਨਿਕਲਿਆ ਸੂਰਜ ਅੱਜ ਜੀ, ਕਾਫੀ ਵਧੀਆ ਮੌਸਮ ਲੱਗ ਰਿਹਾ ਜੀ, ਧੁੱਪ ਚੰਗੀ ਲੱਗ ਰਹੀ ਹੈ। ਤੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਦਿਓ। ਕੋਈ ਵੀ ਮੰਡੀ ਦੀ ਅਸੀਂ ਵੀਡੀਓ ਪਾਵੇ ਤਾਂ ਅੱਗੇ ਤਾਂ ਉਹਦਾ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲੇ ਆਵੇ ਜੀ। ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ ਆਪਾਂ। ਸੱਤ ਸੌ ਪੈਂਤੀ ਆ ਗਈ ਸਵਰਾਜ, ਟਾਇਰ ਬਿਲਕੁਲ ਓਕੇ ਚਾਰੇ, ਬਾਰਾਂ ਚਾਰ ਅਠਾਈ ਸਾਈਜ਼, ਬੈਕ ਸਾਈਡ ਟਾਇਰਾਂ ਦਾ ਐਮ ਆਰ ਐਫ ਦੇ ਟਾਇਰ, ਨੜਿਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬਾਕੀ ਟਰੈਕਟਰ ਸਾਫ ਸੁਥਰੇ ਪਏ ਆ ਜੀ, ਕਿਉਂਕਿ ਇਹ ਟਰੈਕਟਰ ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦੇ ਹੁੰਦੇ ਆ, ਕਿਉਂਕਿ ਇਹ ਮਸ਼ੀਨ ਮਸ਼ੂਨ ਤੇ ਨਹੀਂ ਨਾ ਹੀ ਲੱਗਦੇ। ਅਗਲਾ ਟਰੈਕਟਰ ਆ ਗਿਆ ਮਹਿੰਦਰਾ ਦੋ ਸੌ ਪੈਂਹਠ ਡੀ I, ਬਾਨਵੇਂ ਮਾਡਲ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਟਾਇਰ ਬਿਲਕੁਲ ਖਤਮ, ਫਰੰਟ ਟਾਇਰ B K T company ਦੇ ਜੀ, ਨਵੀਂ ਕੰਡੀਸ਼ਨ ਦੇ ਵਿੱਚ। ਅੱਠ ਸੌ ਪਚਵੰਜਾ ਆ ਗਿਆ ਜੀ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ, ਟਾਇਰ ਵੀ ਕਾਫੀ ਹੱਦ ਤੱਕ ਵਧੀਆ ਪਏ ਜੀ, ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਛੇ ਚਰੀ ਟਰੈਕਟਰ ਹੈ ਜੀ ਇਹ। ਹਾਂਜੀ ਦੋਸਤੋ, ਟਰਾਲੀਆਂ ਦੀ ਡਿਮਾਂਡ ਹੁੰਦੀ ਹੈ ਤੁਹਾਡੀ, ਟਰਾਲੀ ਆ ਗਿਆ ਜੀ, ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ ਰੇਟ ਆ ਜੀ, ਜਿਵੇਂ ਵੀ ਖੜੀ ਹੈ ਜੀ ਇਹ, ਜੈਕ ਲੱਗਿਆ ਹੋਇਆ ਇਹਦੇ। ਤੇ ਆਹ ਤੁਹਾਨੂੰ ਸਾਰੇ ਪਾਸੇ ਘੁੰਮ ਕੇ ਵਿਖਾ ਦਿੰਨੇ ਆ ਜੀ। ਰਿਮ ਇਸ ਤਰ੍ਹਾਂ ਦੇ ਇਸ ਦੇ ਜੀ, ਟਾਇਰ ਹੈਗੇ ਜੀ ਜੇ ਕੇ ਦੇ ਇਹਦੇ। ਤੇ ਆਹ ਤੁਹਾਨੂੰ ਦਿਖਾ ਦਿੰਨੇ ਆ ਜੀ ਇੱਕ ਲੱਖ, ਆਹ ਦੇਖ ਸਕਦੇ ਆ ਵਿੱਚੋਂ ਵੀ ਚਾਦਰ ਚੂਦਰ ਜਿਵੇਂ ਵੀ ਖੜੀ ਹੈ ਇਹ। ਲਾਭ ਸਿੰਘ ਬਾਈ ਦਾ ਨਾਮ ਹੈ ਜਿਹਦੀ ਟਰਾਲੀ ਹੈ ਜੀ, ਮੈਨੂੰ ਲੱਗਦਾ ਚੁਰਾਨਵੇਂ ਛੇ ਇਕਤਾਲੀ ਬੱਤੀ ਚਾਰ ਸੌ ਇਕੱਤੀ ਇਹ ਨੰਬਰ ਹੈ ਜੀ ਬਾਈ ਦਾ, ਜੇਕਰ ਕਿਸੇ ਨੇ ਵੀਰ ਭਰਾ ਨੇ ਟਰਾਲੀ ਲੈਣੀ ਆ। ਜਿਵੇਂ ਇਸ ਤਰੀਕੇ ਨਾਲ ਖੜੀ ਆ, ਇਸੇ ਤਰੀਕੇ ਦਾ ਇਹਦਾ ਰੇਟ ਹੈਗਾ ਜੀ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਏ ਜੀ। ਅਗਲੀ ਟਰਾਲੀ ਜੀ ਆਹ ਆ ਗਈ ਜੀ, ਦੇਖ ਸਕਦੇ ਹੋ ਤੁਸੀਂ, ਰਿਮ ਇਹਦੇ ਇਸ ਤਰੀਕੇ ਦੇ ਆ ਜੀ, ਐਮ ਆਰ ਐਫ ਦੇ ਟਾਇਰ ਆ ਜੀ, ਟਾਇਰ ਨਵੇਂ ਨਹੀਂ ਹੁੰਦੇ ਜੀ। ਆਹ ਤੁਸੀਂ ਦੇਖ ਸਕਦੇ ਹੋ ਡਾਲਾ ਇਹਦਾ ਜੀ ਦੋਨੇ ਸਾਈਡਾਂ ਨੂੰ ਖੁੱਲ੍ਹਦਾ ਜੀ। ਤੇ ਇਹ ਵੀ ਲਾਭ ਸਿੰਘ ਦੀ ਹੈ ਜੀ, ਚੁਰਾਨਵੇਂ ਛੇ ਇਕਤਾਲੀ ਬੱਤੀ ਚਾਰ ਇਕੱਤੀ ਇਹ ਨੰਬਰ ਹੈ ਜੀ ਇਹਦਾ। ਜਿਵੇਂ ਵੀ ਹੈਗੀ ਇਹ ਟਰਾਲੀ ਇਸ ਤਰੀਕੇ ਨਾਲ ਖੜੀ ਹੈ ਜੀ। ਇਹਦਾ ਜੀ ਇੰਨਾ ਥੋੜ੍ਹਾ ਜਿਹਾ ਫਰਕ ਹੈ ਜੀ, ਇਹਦੇ ਡਾਲੇ ਦੇ ਉੱਪਰ ਵੀ ਜਾਲੀ ਲੱਗੀ ਆ, ਤੁਸੀਂ ਵੇਖ ਸਕਦੇ। ਇੱਕ ਟਰਾਲੀ ਹੋਰ ਆ ਗਈ ਜੀ, ਇਹ ਇਸ ਤਰੀਕੇ ਦੀ ਹੈ ਜੀ, ਇਹ ਵੀ ਲਾਭ ਸਿੰਘ ਦੀ ਹੈ ਜੀ, ਉਸੇ ਦੀ ਡਾਲਾ ਇਹਦਾ ਵੀ ਦੋਨੇ ਸਾਈਡਾਂ ਨੂੰ ਖੁੱਲ੍ਹਦਾ ਜੀ।
ਤੇ ਆ ਤੁਸੀਂ ਵੇਖ ਸਕਦੇ ਹੋ ਟਰਾਲੀ ਇਸ ਤਰੀਕੇ ਨਾਲ। ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ ਰੇਟ ਹੈ ਜੀ। ਜਿਵੇਂ ਵੀ ਇਹ ਇੱਥੇ ਖੜ੍ਹੀ ਹੈ, ਜੈਕ ਵੈਸੇ ਲੱਗਿਆ ਹੋਇਆ। ਤੇ ਇਹਦਾ ਹੈਗਾ ਜੀ ਇੱਕ ਲੱਖ ਤੇ ਛੱਤੀ ਹਜ਼ਾਰ ਰੁਪਈਆ ਜੀ। ਤੇ ਦੋਸਤੋ, ਟਰਾਲੀਆਂ ਦੀ ਮੰਗ ਸੀ ਤੁਹਾਡੀ, ਤਿੰਨ ਕੁ ਚਾਰ ਕੁ ਟਰਾਲੀਆਂ ਆਪਾਂ ਨੂੰ ਦੇਖਣ ਨੂੰ ਮਿਲੀਆਂ, ਤਾਂ ਆਪਾਂ ਤੁਹਾਨੂੰ ਬਣਾ ਦੇ। ਚਲੋ ਆਪਾਂ ਫੇਰ ਟਰੈਕਟਰਾਂ ਤੇ ਆ ਗਏ ਜੀ। ਆਇਸ਼ਰ ਆ ਗਿਆ ਜੀ ਤਿੰਨ ਸੌ ਅਠਾਹਠ। ਟਾਇਰਾਂ ਦਾ ਸਾਈਜ਼ ਬੈਕ ਸਾਈਡ ਵਾਲਿਆਂ ਦਾ ਹੈਗਾ ਜੀ, ਬਿਰਲਾ ਕੰਪਨੀ ਦੇ ਟਾਇਰ ਆ ਜੀ। ਚੌਦਾਂ ਨੌ ਅਠਾਈ ਆ, ਸੌਰੀ ਜੀ, ਤੇਰਾਂ ਛੇ ਅਠਾਈ। ਮਾਡਲ ਹੈਗਾ ਜੀ ਦੋ ਹਜ਼ਾਰ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਹੈ ਜੀ। ਸਵਰਾਜ ਸੱਤ ਸੌ ਚੌਵੀ ਆ ਗਿਆ ਜੀ। ਬੈਕ ਟਾਇਰ ਇਹਦੇ ਤੇਰਾਂ ਛੇ ਅਠਾਈ ਦੇ ਪਾਏ ਹੋਏ ਆ ਜੀ। ਇਹ ਸਤਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਸਤਾਈ ਹਜ਼ਾਰ ਰੁਪਈਆ ਦਾ ਰੇਟ ਹੈ ਜੀ। ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਜੇ ਕੇ ਕੰਪਨੀ ਦੇ ਟਾਇਰ ਹੈ ਜੀ। ਬੈਕ ਸਾਈਡ ਵਾਲੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ। ਟਾਇਰਾਂ ਦਾ ਸਾਈਜ਼ ਹੈਗਾ ਜੀ ਤੇਰਾਂ ਛੇ ਅਠਾਈ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ। ਤੇ ਛਿਆਨਵੇਂ ਮਾਡਲ ਹੈ ਜੀ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਮਹਿੰਦਰਾ ਆ ਗਿਆ ਜੀ ਦੋ ਸੌ ਪਚਵੰਜਾ ਡੀ I, ਬਾਰਾਂ ਚਾਰ ਅਠਾਈ, ਜੇ ਕੇ ਕੰਪਨੀ ਦੇ ਟਾਇਰ ਆ, ਬਿਲਕੁਲ ਓਕੇ, ਸਾਫ ਸੁਥਰੇ। ਫਰੰਟ ਵਾਲੇ ਐਮ ਆਰ ਐਫ ਦੇ। ਸੋਲਾਂ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਬਿਲਕੁਲ। ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਤੇਰਾਂ ਛੇ ਅਠਾਈ ਟਾਇ ਟਾਇਰਾਂ ਦਾ ਸਾਈਜ਼ ਹੈ ਜੀ, ਬਿਲਕੁਲ ਓਕੇ ਕੰਡੀਸ਼ਨ ਦੇ ਟਾਇਰ ਹੈ ਜੀ। ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਆ, ਬਿਲਕੁਲ ਨਵੀਂ ਕੰਡੀਸ਼ਨ ਦਾ। ਮਾਡਲ ਹੈਗਾ ਜੀ ਦੋ ਹਜ਼ਾਰ ਇੱਕ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਤੇ ਹਰਿਆਣਾ ਨੰਬਰ ਆ। ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਡੀ I ਸੱਠ ਦਾ। ਬੈਕ ਟਾਇਰ ਬਿਲਕੁਲ ਨਵੇਂ ਜੇ ਕੇ ਕੰਪਨੀ ਦੇ, ਤੇਰਾਂ ਛੇ ਅਠਾਈ ਦੇ। ਫਰੰਟ ਵਾਲੇ ਟਾਇਰ ਜੀ ਘਸੇ ਹੋਏ ਆ ਥੋੜ੍ਹੇ ਜਿਹੇ ਵੀ, ਚਲੋ ਕੇਰਾਂ ਡੰਗਾ ਇਹ ਲਾਉਣਗੇ। ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਹਦੀ ਟਰੈਕਟਰ ਦੀ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ। ਅੱਠ ਸੌ ਪਚਵੰਜਾ ਟਰੈਕਟਰ ਆ ਗਿਆ ਜੀ, ਪੰਜਾਬ ਨੰਬਰ, ਤੇਰਾਂ ਮਾਡਲ ਆ, ਚਾਰ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ, ਬਿਲਕੁਲ ਸਾਫ ਸੁਥਰਾ।
ਆਇਸ਼ਰ ਆ ਗਿਆ ਜੀ, ਦੋ ਹਜ਼ਾਰ ਛੇ ਮਾਡਲ ਆ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਅਪੋਲੋ ਕੰਪਨੀ ਦੇ ਬੈਕ ਸਾਈਡ ਵਾਲੇ ਟਾਇਰ ਆ, ਬਾਰਾਂ ਚਾਰ ਅਠਾਈ ਕੰਪਨੀ ਦੇ। ਸਵਰਾਜ ਆ ਗਿਆ ਜੀ ਸੱਤ ਸੌ ਚੌਵੀ ਐਕਸ ਐਮ, ਚਾਰੇ ਟਾਇਰ ਬਿਲਕੁਲ ਨਵੇਂ ਜੇ ਕੇ ਕੰਪਨੀ ਦੇ। ਫਰੰਟ ਟਾਇਰ ਹੈਗੇ ਜੀ ਵੀ ਕੇ ਦੇ ਤੇ ਬੈਕ ਟਾਇਰ ਹੈਗੇ ਜੀ ਜੇ ਕੇ ਕੰਪਨੀ ਦੇ ਬਾਰਾਂ ਚਾਰ ਅਠਾਈ ਦੇ। ਹਰਿਆਣਾ ਨੰਬਰ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਆ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ ਆ ਜੀ। ਏਸ ਆ ਗਿਆ ਜੀ, ਦੋ ਹਜ਼ਾਰ ਤੇਰਾਂ ਮਾਡਲ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਐਮ ਆਰ ਐਫ ਦੇ ਟਾਇਰ ਆ ਬਿਲਕੁਲ ਘਸੇ ਬੈਕ ਸਾਈਡ ਵਾਲੇ, ਸਾਈਜ਼ ਚੌਦਾਂ ਨੌ ਅਠਾਈ ਜੀ। ਸਵਰਾਜ ਆ ਗਿਆ ਸੱਤ ਸੌ ਚੌਵੀ, ਜੇ ਕੇ ਕੰਪਨੀ ਦੇ ਟਾਇਰ ਆ ਜੀ ਬੈਕ ਸਾਈਡ ਵਾਲੇ, ਤੇਰਾਂ ਛੇ ਅਠਾਈ ਸਾਈਜ਼ ਆ ਜੀ। Front tyre M R L ਦੇ ਆ ਜੀ। ਬਾਰਾਂ ਮਾਡਲ ਆ ਜੀ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਫਾਰਮ ਸੱਠ ਆ ਗਿਆ ਜੀ, ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਬਾਕੀ ਟਾਇਰ ਤਾਂ ਪਏ ਆ ਜੀ ਵਾਹਵਾ, ਪਰ ਥੋੜ੍ਹੇ ਥੋੜ੍ਹੇ ਕੱਟ ਲੱਗੇ ਜੀ। ਐਮ ਆਰ ਐਫ ਦੇ ਟਾਇਰ ਆ, ਟਾਇਰਾਂ ਦਾ ਸਾਈਜ਼ ਤੇਰਾਂ ਛੇ ਅਠਾਈ ਹੈ ਜੀ ਬੈਕ ਸਾਈਡ ਵਾਲਿਆਂ ਦਾ। ਬਾਕੀ ਨਾ ਇਹ ਪੂਰੀ ਕੱਟ ਜਿਹੇ ਲੱਗੇ ਹੋਏ ਆ ਟਾਇਰ ਤਾਂ ਸਾ ਵਾਹਵਾ ਪਏ ਸੀਗੇ, ਪਰ ਕੱਟ ਜਿਹੇ ਲੱਗੇ ਹੋਏ ਆ, ਜਿਵੇਂ ਵਾਹਵਾ ਚਿਰ ਦਾ ਖੜਾ ਹੁੰਦਾ ਇਸ ਤਰੀਕੇ ਨਾਲ। ਆਇਸ਼ਰ ਆ ਗਿਆ ਜੀ, ਪਚਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਹਦੀ। ਆਹ ਪੁਰਾਣੀ ਟਰਾਲੀ ਹੈ ਜੀ, ਇਸ ਤਰੀਕੇ ਨਾਲ ਜਿਵੇਂ ਵੀ ਖੜੀ ਹੈ ਜੀ, ਵੀਰ ਕਹਿੰਦੇ ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇ ਦਾਂਗੇ ਜੀ ਆਪਾਂ। ਆਹ ਟਰਾਲੀ ਹੈਗੀ ਦੋ ਹਜ਼ਾਰ ਵੀਹ ਮਾਡਲ, ਇੱਕ ਲੱਖ ਬੱਤੀ ਹਜ਼ਾਰ ਦਾ ਟਰਾਲਾ ਜੀ। ਆਹ ਵੰਗੇ ਵੁੰਗੇ ਨਾਲ ਆ ਜੀ ਇਹਦੇ। ਥੱਲੋਂ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਜੀ। ਆਹ ਟਰਾਲਾ ਆ ਗਿਆ ਜੀ ਅਗਲਾ, ਜਿਵੇਂ ਵੀ ਖੜਾ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਏ ਦਾ ਜੀ। ਸਾਈਜ਼ ਨਹੀਂ ਬਈ ਰਹੇ ਇਹਨਾਂ ਦੇ ਉੱਪਰ ਲਿਖਿਆ ਹੁੰਦਾ, ਤਾਂ ਕਰਕੇ ਸਾਈਜ਼ ਨਹੀਂ ਦੱਸ ਸਕਦੇ। ਸਵਰਾਜ ਸੱਤ ਸੌ ਚੌਵੀ ਆ ਗਿਆ ਜੀ ਐਫ ਈ, ਪੰਪ ਬਾਹਰ ਆ ਜੀ, ਨੜਿਨਵੇਂ ਮਾਡਲ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ। ਸੱਤ ਸੌ ਚੁਤਾਲੀ ਆ ਗਿਆ ਜੀ ਸਵਰਾਜ, ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ। ਸਵਰਾਜ ਸੱਤ ਸੌ ਚੌਵੀ ਆ ਗਿਆ ਜੀ, ਅਠਾਨਵੇਂ ਮਾਡਲ ਆ, ਇੱਕ ਲੱਖ ਰੁਪਈਆ ਹੀ ਰੇਟ ਆ ਜੀ ਪੂਰਾ। ਬਾਕੀ ਤੁਸੀਂ ਵੇਖ ਸਕਦੇ ਆ ਟਰੈਕਟਰ ਦੀ ਕੰਡੀਸ਼ਨ, ਦੇਸੀ ਕੰਪਨੀ ਦੇ ਆਂਦੇ ਆ ਟਾਇਰ ਜੀ, ਇਹ ਰੀਜਨਲ ਕੰਪਨੀ ਦੇ ਨਹੀਂਗੇ। ਸਵਰਾਜ ਆ ਗਏ ਸੱਤ ਸੌ ਚੁਤਾਲੀ ਐਫ ਈ ਰੈੱਡ ਕਲਰ ਦਾ, ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਜੀ। ਅਪੋਲੋ ਕੰਪਨੀ ਦੇ ਟਾਇਰ ਆ ਜੀ, ਤੇਰਾਂ ਛੇ ਅਠਾਈ ਸਾਈਜ਼ ਆ ਜੀ ਟਾਇਰਾਂ ਦਾ।
ਅੱਠ ਪਚਵੰਜਾ ਆ ਗਿਆ ਜੀ, ਸਤਾਰਾਂ ਤੇ ਅਠਾਰਾਂ ਮਾਡਲ ਹੈ ਜੀ, ਪੰਜ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ। ਬਾਕੀ ਓਕੇ ਕੰਡੀਸ਼ਨ ਦਾ ਟਰੈਕਟਰ ਹੈ, ਸਾਫ ਸੁਥਰਾ ਹੀ ਹੈ। ਚਲੋ ਆਪਾਂ ਤੁਹਾਡੇ ਨਾਲ ਟਰੈਕਟਰਾਂ ਦੇ ਹੋਰ ਵੀ ਰੇਟ ਸਾਂਝੇ ਕਰਦੇ ਹਾਂ ਜੀ। ਤੋ ਬਾਈ ਜੀ ਬੇਨਤੀ ਹੈ ਜੀ, ਕਈ ਵੀਰ ਕਮੈਂਟ ਕਰਦੇ ਵੀ ਬਾਈ ਜੀ ਮਾਲਕਾਂ ਦੇ ਨੰਬਰ, ਤਾਂ ਵੀਰ ਜੀ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਅਸੀਂ ਕਿਸੇ ਵੀ ਮਾਲਕ ਤੋਂ ਪਹਿਲਾਂ ਬਹੁਤ ਖੁਸ਼ ਹੋ ਕੇ ਮਾਲਕ ਨੰਬਰ ਦਿੰਦੇ ਸੀਗੇ, ਕਿਉਂਕਿ ਕੋਈ ਅਗਲੇ ਨੂੰ ਐਂ ਸੀਗਾ ਵੀ ਚਲੋ ਮੇਰਾ ਟਰੈਕਟਰ ਵਿਕ ਜੂਗਾ, ਪਰ ਜੀ ਉਹਨੂੰ ਨਾ ਜੀ ਫੋਨਾਂ ਵਾਲੇ ਤੰਗ ਬਹੁਤ ਕਰ ਰਹੇ, ਇਸ ਲਈ ਮਾਲਕ ਨਾ ਜੀ ਹੁਣ ਬਹੁਤ ਘੱਟ ਨੰਬਰ ਦਿੰਦੇ ਆ। ਚਲੋ ਜਿਨ੍ਹਾਂ ਦੇ ਵੀ ਆਪਾਂ ਨੂੰ ਮਿਲੇ ਜੀ ਤਾਂ ਆਪਾਂ ਜ਼ਰੂਰ ਲਵਾਂਗੇ, ਪਰ ਮਾਲਕ ਨਾ ਜੀ ਥੋੜ੍ਹੀ ਜਿਹੀ ਇਸ ਚੀਜ਼ ਤੋਂ ਪਰੇਸ਼ਾਨੀ ਹੈ ਜੀ ਉਹਨਾਂ ਨੂੰ ਵੀ ਉਹਨਾਂ ਨੂੰ ਫੋਨ ਬਾਹਲੇ ਆ ਰਹੇ ਆ ਜੀ, ਸਵਾਦ ਲੈਣ ਵਾਲੇ ਬਾਹਲੇ ਕਾਲ ਕਰ ਰਹੇ ਆ ਜੀ। ਚਲੋ ਸੋਨਾਲੀਕਾ ਆ ਗਿਆ ਜੀ ਅਗਲਾ ਟਰੈਕਟਰ ਸੱਤ ਸੌ ਪੰਜਾਹ ਦਾ, ਮਾਡਲ ਹੈਗਾ ਦੋ ਹਜ਼ਾਰ ਤੇਰਾਂ, ਰੇਟ ਹੈਗਾ ਜੀ ਚਾਰ ਲੱਖ ਅਠਾਰਾਂ ਹਜ਼ਾਰ, ਪੰਜਾਬ ਨੰਬਰ ਟਰੈਕਟਰ ਹੈ ਜੀ। ਚਾਰੇ ਟਾਇਰ ਬਿਲਕੁਲ ਓਕੇ ਤੇ ਸਾਫ ਸੁਥਰੇ, ਬੀ ਕੇ ਟੀ ਕੰਪਨੀ ਦੇ ਟਾਇਰ ਹੈ ਜੀ। ਚੌਦਾਂ ਨੌ ਅਠਾਈ ਸਾਈਜ਼ ਹੈ ਜੀ ਟਾਇਰ ਦਾ, ਬੈਕ ਸਾਈਡ ਵਾਲਿਆਂ ਦਾ। ਸਵਰਾਜ ਆ ਗਿਆ ਜੀ ਸੱਤ ਸੌ ਪੈਂਤੀ ਤੇ ਚੁਰਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਫਰੰਟ ਟਾਇਰ ਐਮ ਆਰ ਐਫ ਦੇ ਆ ਜੀ ਤੇ ਬੈਕ ਟਾਇਰ ਹੈਗੇ ਆ ਜੀ ਬਿਰਲਾ ਕੰਪਨੀ ਦੇ ਬਾਰਾਂ ਚਾਰ ਅਠਾਈ ਦੇ, ਤੇ ਖੜੇ ਦੇ ਟਾਇਰ ਐਂ ਲੱਗਦੇ ਜਿਵੇਂ ਇਹਦੇ ਤੇਰਾਂ ਦੇ ਹੁੰਦੇ। ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ ਦੋ ਸੌ ਇਕਤਾਲੀ ਐਨ ਸੀ, ਦੋ ਹਜ਼ਾਰ ਇੱਕ ਮਾਡਲ ਹੈ ਜੀ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਦਾ ਰੇਟ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਅਗਲਾ ਆ ਗਿਆ ਜੀ ਪ੍ਰੀਤ ਪੈਂਤੀ ਉਣੰਜਾ ਡੀ I, back tyre ਹੈਗੇ ਜੀ ਤੇਰਾਂ ਛੇ ਅਠਾਈ ਦੇ ਜੇ ਕੇ ਕੰਪਨੀ ਦੇ ਜੀ। ਫਰੰਟ ਟਾਇਰ ਵੀ ਜੇ ਕੇ ਕੰਪਨੀ ਦੇ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, ਡਬਲ ਕਲੱਚ ਹੈ ਜੀ ਇਹ। ਛੇ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ। ਸੋਨਾਲੀਕਾ ਆ ਗਿਆ ਡੀ I ਪੰਜਾਹ ਦਾ, ਦੋ ਹਜ਼ਾਰ ਦੋ ਦੋ ਹਜ਼ਾਰ ਵੀਹ ਮਾਡਲ ਹੈ ਜੀ ਇਹ, ਪਰ ਕਾਪੀ ਜਿਹੜੀ ਉੱਨੀ ਦੀ ਹੈ ਜੀ ਦਸੰਬਰ ਦੀ, ਤੇ ਚਾਰ ਲੱਖ ਤੇ ਅਠਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਹਦੀ। ਇਹ ਰੇਡੀਅਲ ਟਾਇਰ ਹੈ ਜੀ, ਪੰਜਾਬ ਨੰਬਰ ਹੈ ਜੀ। ਆਹ ਤੁਹਾਨੂੰ ਟਾਇਰਾਂ ਦੀ ਕੰਡੀਸ਼ਨ ਦਿਖਾਉਣੇ ਜੀ। ਆਹ ਦੇਖੋ ਬੀ ਕੇ ਟੀ ਕੰਪਨੀ ਦੇ ਟਾਇਰ ਹੈ ਜੀ, ਰੇਡੀਅਲ ਟਾਇਰਾਂ 'ਚ ਹੈ ਜੀ ਇਹ। ਵੀਹ ਮਾਡਲ ਆ, ਚਾਰ ਲੱਖ ਤੇ ਅਠਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਮਹਿੰਦਰਾ ਆ ਗਿਆ ਜੀ ਦੋ ਸੌ ਪਚਵੰਜਾ ਡੀ I, ਉੱਨੀ ਮਾਡਲ ਆ ਜੀ, ਦੋ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਜੀ। ਤੋ ਦੋਸਤੋ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਜੀ ਆਪਾਂ ਟਰੈਕਟਰਾਂ ਦੇ, ਤੇ ਇਸ ਲਈ ਤੁਹਾਨੂੰ ਜੋ ਕੋਈ ਵੀ ਤੁਸੀਂ ਵੀਰ ਭਰਾ ਨੇ ਟਰੈਕਟਰ ਲੈਣਾ ਜੀ, ਉਹਦੇ 'ਚ ਆਸਾਨੀ ਹੋ ਜਾਂਦੀ ਹੈ ਟਰੈਕਟਰ ਲੈਣ 'ਚ। ਤੇ ਸੋਨਾਲੀਕਾ ਆ ਗਿਆ ਜੀ, ਦੋ ਹਜ਼ਾਰ ਇੱਕ ਮਾਡਲ ਹੈ ਜੀ, ਦੋ ਲੱਖ ਤੇ ਦਸ ਹਜ਼ਾਰ ਰੁਪਈਏ ਦੀ ਡਿਮਾਂਡ ਹੈ ਜੀ। ਪੋਲੋ ਕੰਪਨੀ ਦੇ ਟਾਇਰ ਆ ਜੀ ਬੈਕ ਸਾਈਡ ਵਾਲੇ, ਪਰ ਟਾਇਰ ਘਸੇ ਹੋਏ ਆ ਜੀ। ਸੋ ਦੋਸਤੋ, ਵੀਡੀਓ ਬਹੁਤ ਹੀ ਲੰਬੀ ਨਾ ਹੋ ਜਾਏ ਜੀ, ਇਸ ਲਈ ਲੰਬੀ ਵੀਡੀਓ ਤਾਂ ਇਹਦੇ ਨਾਲੋਂ ਪਾਰਟ ਟੂ ਪਾਵਾਂਗੇ ਜੀ ਆਪਾਂ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਦਿਓ। ਆਉਣ ਵਾਲੀ ਅਸੀਂ ਕੋਈ ਵੀ ਵੀਡੀਓ ਪਾਈਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਆਵੇ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।